ਮਾਤਾ ਸਹੁਰੇ ਨਾਲ ਰੌਲਾ ਹੋ ਗਿਆ। ਜੇ ਕਿਰਪਾ ਹੀ ਹੋ ਜੇ, ਘਰੇ ਵਸ ਜੇ ਮਾਤਾ। ਹੈ ਮਾਤਾ, ਨਮੇੜਨਾ ਕਿ ਮਾਤਾ ਉੱਥੇ ਹੀ ਜਾਣਾ ਹੈ? ਮਾਤਾ ਅੱਗੇ ਨੂੰ ਆ ਜਾ ਮਾਤਾ। ਦੱਸੋ ਮਾਤਾ, ਜੇ ਘਰੇ ਵਸ ਜੇ ਮਾਤਾ। ਚੱਲੀ ਬਾਬਾ।
ਸਾਰੇ ਗੋਡਲੇ ਦੇ ਵਿੱਚ ਮੱਲਾ ਭਰਦਾ ਹੈ ਤੇ ਬੱਕਰਾ ਲਿਆਵਾਂ ਜੀ।
ਘਰ ਮਾਤਾ ਬਸਦਾ ਬਸਦਾ ਬਸ ਜਾਂਦਾ, ਉੱਜੜਦਾ ਉੱਜੜ ਜਾਂਦਾ ਹੋ ਜਾ। ਜੇ ਉੱਥੇ ਵਸ ਜੇ ਮਾਤਾ ਘਰ, ਸੰਗਤ ਨੂੰ ਮਿੱਠੇ ਜੇ ਗੁਲਗੁਲੇ ਵੰਡ ਦੋਗੇ ਕਿ ਬਾਬਾ ਗੌਸ ਪਾਕ ਪੀਰ ਸਖੀ ਸੁਲਤਾਨ ਮੇਰਾ ਘਰ ਵਸਾ ਦੇ, ਕਿ ਮੈਂ ਸਾਰੀ ਸੰਗਤ ਨੂੰ ਮਿੱਠੇ ਜੇ ਗੁਲਗੁਲੇ ਵੰਡ ਕੇ ਜਾਊਂ। ਜੇ ਮਾਤਾ ਕਿਰਪਾ ਹੋ ਜੂ, ਪੜਦਾ ਪੜਦੀ ਹੁੰਦਾ ਮਾਤਾ, ਤੇ ਇੱਕ ਮਾਤਾ ਕਿਰਪਾ ਹੋ ਜੂ। ਚੱਲੀ ਬਾਬਾ।
ਲਿਆਵਾਂ ਤੇਰੀ ਲਿਆਵਾਂ ਤੇਰੀ ਭੰਗ ਰਗੜਾ ਵੇ ਪੰਗਾ ਪੀੜਿਆ ਵੇ ਮਸਤ ਫਕੀਰਾ।
ਬਾਜੇ ਘਰ 'ਚ ਨਾ ਹੋਵੇ ਕਾਲਾ, ਕਣ ਪਾਏ ਹੋਣ, ਪੁੱਛਣ ਵਾਸਤੇ ਆਏ ਹੋਣਾ। ਘਰ 'ਚ ਨਾ ਹੋਵੇ ਕਾਲਾ, ਕਣ ਪਾਏ ਹੋਣ, ਪੁੱਛਣ ਵਾਸਤੇ ਆਏ ਹੋਣਾ। ਘਰ 'ਚ ਨਾ ਹੋਵੇ ਕਾਲਾ, ਘਰ 'ਚ ਨਾ ਹੋਵੇ ਕਾਲਾ, ਕਣ ਪਾਏ ਹੋਣ, ਪੁੱਛਣ ਵਾਸਤੇ ਆਏ ਹੋਣਾ। ਕਾਲਾ ਕਿਹਦਾ ਨਾਂ ਆ ਫਕਰਾ? ਤੁਹਾਡੇ ਕਾਲਾ ਕਿਹਦਾ ਨਾਂ ਆ ਫਕਰਾ? ਤੁਹਾਡੇ ਭਰਾ ਦਾ। ਤੁਹਾਡੇ ਕਿਹਦਾ ਨਾਂ ਆ ਮਾਤਾ? ਖਾਸਿਆਂ ਦੇ ਕਾਲਾ। ਨਸ਼ਾ ਨਹੀਂ ਲਿਆ। ਚੱਲ ਫਕਰਾ।
ਤੇਰੇ ਲਾਵਾਂ ਨੂਰ ਦੀ ਮਹਿੰਦੀ ਓਏ, ਤੇਰੀ ਪਾਣ ਗੁਜੀ ਨਾ ਰਹਿੰਦੀ ਓਏ। ਲਾਵਾਂ ਨੂਰ ਦੀ ਮਹਿੰਦੀ ਓਏ, ਤੇਰੀ ਪਾਣ ਗੁਜੀ ਨਾ ਰਹਿੰਦੀ ਓਏ। ਗੱਲਾਂ ਸੱਚੀਆਂ ਕਹਿੰਦੀ ਓਏ।
ਇੱਕ ਦੋ ਤਿੰਨ, ਤਿੰਨ ਮੈਂਬਰ ਹੋਣ ਘਰ ਦੇ ਉਹਨਾਂ ਦੇ ਹੋਵੇ। ਤਿੰਨ ਨੇ ਤੁਹਾਡੇ, ਕਿਸੇ ਦੇ ਤਿੰਨ ਮੈਂਬਰ ਤਾਂ ਨਹੀਂ ਹੈਗੇ ਭਾਈ? ਬਾਕੀ ਬਹਿ ਜਾਓ। ਹਾਲੇ ਜਿਨ੍ਹਾਂ ਦੇ ਤਿੰਨ ਹੋਣ ਉਹਨਾਂ ਦੇ ਹੋਵੇ, ਬਾਕੀ ਬਹਿ ਜਾਓ। ਚੱਲੀ ਬਾਬਾ।
ਆਏ ਤਾਂ ਗੱਲਾਂ ਸੱਚੀਆਂ ਕਹਿੰਦੀ ਓਏ, ਤੇਰਾ ਗੁੰਦ ਗਲਿਆਵਾਂ ਜੀਰਾ। ਤੇਰੀ ਲਾਵਾਂ ਤੇਰੀ ਭੰਗ ਰਗੜਾ ਬੰਗਾ ਪੀੜਿਆ ਵੇ ਮਸਤ ਫਕੀਰਾ। ਲਾਵਾਂ ਤੇਰੀ ਲਾਵਾਂ ਤੇਰੀ ਭੰਗ ਰਗੜਾ ਬੰਗਾ ਪੀੜਿਆ ਵੇ ਮਸਤ ਫਕੀਰਾ।
ਤੁਸੀਂ ਵੀ ਤਿੰਨ ਜਣੇ ਹੋ। ਕਾਲਾ ਕਿਹਦਾ ਨਾਂ ਆ? ਤੁਹਾਡੇ ਕਿਹਦਾ ਨਾਂ ਆ ਫਕਰਾ? ਤੁਹਾਡਾ ਨਾਂ ਆ? ਇੱਕ ਦੋ ਤਿੰਨ, ਜਿਹੜੇ ਦੇ ਦੋ ਬੈਗ ਦੇ ਵਿੱਚ ਕੱਪੜੇ ਪਾਏ ਪਏ ਹੋਣ ਉਹਨਾਂ ਦੇ ਹੋਵੇ। ਹੈ ਬੱਕਰਾ, ਤੁਹਾਡੇ ਪਾਏ ਨੇ, ਬਾਕੀ ਬਹਿ ਜਾਓ। ਚੱਲੀ ਬਾਬਾ।
ਉਹ ਤੇਰੇ ਲਾਵਾਂ ਨੂਰ ਦੀ ਮਹਿੰਦੀ ਓਏ, ਤੇਰੀ ਪਾਣ ਗੁਜੀ ਨਾ ਰਹਿੰਦੀ ਓਏ। ਲਾਵਾਂ ਨੂਰ ਦੀ ਮਹਿੰਦੀ ਓਏ, ਤੇਰੀ ਪਾਣ ਗੁਜੀ ਨਾ ਰਹਿੰਦੀ ਓਏ।
ਬਾਜੋ ਕਾਲਾ ਕਿਹਦਾ ਨਵਾਂ ਫਕਰਾ
ਹਲੇ ਹਲੇ
ਹੈ? ਫਕਰਾ ਤੁਹਾਡਾ ਭਰਾ ਉਹ ਫਕਰਾ। ਬਾਹਰਲੇ ਦੇਸ਼ ਚ ਕੌਣ ਹੈ? ਚਿੱਟਾ ਕੌਣ ਪੀਂਦਾ ਹੋਵੇ ਫਕਰਾ? ਤੁਹਾਡਾ ਭਰਾ ਪੀਂਦਾ। ਭਰਾ ਤੁਸੀਂ ਤਿੰਨੋਂ ਫਕਰਾ, ਕਮਰੇ ਤੁਹਾਡੇ ਚਾਰ ਬਣੇ ਹੋਏ ਨੇ। ਚੱਲ ਬਾਬਾ ਓਏ।
ਤੇਰੇ ਦਰ ਤੇ ਖੜੇ ਸਵਾਲੀ ਓਏ, ਤੂੰ ਹੈ ਦੁਨੀਆ ਦਾ ਵਾਲੀ ਓਏ। ਤੇਰੇ ਤੇ ਖੜੇ ਸਵਾਲੀ ਵੇ, ਤੂੰ ਹੈ ਦੁਨੀਆ ਦਾ ਵਾਲੀ।
ਤੁਹਾਡੇ ਚੋਰੀ ਹੋ ਗਈ ਸੀ ਕਿ ਕਿਸੇ ਦੇ ਚੋਰੀ ਕਰ ਲਿਆਂਦੀ ਸੀ? ਕਿਸੇ ਦੇ ਕਰ ਲਈ। ਚੱਲ ਬਾਬਾ ਓਏ।
ਉਹ ਤੇਰੇ ਦਰ ਤੇ ਖੜੇ ਸਵਾਲੀ ਵੇ, ਤੂੰ ਹੈ ਦੁਨੀਆ ਦਾ ਵਾਲੀ ਵੇ। ਤੇਰੇ ਖੜੇ ਸਵਾਲੀ ਵੇ, ਹੈ ਦੁਨੀਆ ਦਾ ਵਾਲੀ ਵੇ। ਭਰ ਝੋਲੀਆਂ ਖਾਲੀ ਵੇ।
ਗਲ ਫਰਾਹਾ ਕੌਣ ਲੈਂਦਾ ਸੀ? ਹੈ ਗਲ ਫਰਾਹਾ ਕੌਣ ਲੈਂਦਾ ਸੀ ਫਕਰਾ? ਘਰ ਵਾਲੀ ਲੈਂਦੀ ਸੀ। ਬਾਗੀ ਹੋਏ ਫਕਰਾ। ਚੱਲ ਬਾਬਾ ਓਏ।
ਆ ਭਰ ਦੇ ਝੋਲੀਆਂ ਖਾਲੀ ਵੇ, ਤੇਰਾ ਗੁੰਦ ਗਲਿਆ ਜੀਰਾ। ਤੇਰੀ ਰੱਬ ਤੇਰੀ ਭੰਗ ਰਗੜਾ ਤੇ ਪੰਗਾ ਪੀੜਿਆ ਵੇ ਮਸਤ ਫਕੀਰਾ। ਤੇਰੀ ਰੱਬ ਤੇਰੀ ਭੰਗ ਰਗੜਾ ਪੰਗਾ ਪੀੜਿਆ ਵੇ ਮਸਤ ਫਕੀਰਾ।
ਇੱਕ ਦੋ ਤਿੰਨ ਚਾਰ ਪੰਜ, ਪੰਜ ਲੱਖ ਸੋਨੇ ਬਾਹਰ ਪਾਇਆ ਕਿ ਉਹਨੇ ਤੁਹਾਨੂੰ ਪਾਇਆ? ਉਹਨੇ ਪਾਇਆ ਤੁਹਾਨੂੰ। ਚੱਲ ਬਾਬਾ ਓਏ।
ਆ ਲਿਆ ਮੈਂ ਤੇਰੀ, ਲਿਆ ਮੈਂ ਤੇਰੀ ਭੰਗ ਰਗੜਾ ਵੇ ਪੰਗਾ ਪੀੜਿਆ ਵੇ ਮਸਤ ਫਕੀਰਾ। ਤੇਰੀ ਰੱਬ ਤੇਰੀ ਭੰਗ ਰਗੜਾ ਪੰਗਾ ਪੀੜਿਆ ਵੇ ਮਸਤ ਫਕੀਰਾ। ਤੇਰੀ ਰੱਬ ਤੇਰੀ ਭੰਗ ਰਗੜਾ।
ਇੱਕ ਦੋ ਤਿੰਨ, ਤਿੰਨ ਲੱਖ ਚ ਤੂਮਾ ਗਹਿਣੇ ਕਿਹਨੇ ਧਰੀ ਦੀਆਂ? ਤੁਹਾਡੇ ਭਰਾ ਨੇ ਰੱਖੀ ਦੀਆਂ। ਤੁਹਾਡੀ ਭਰਜਾਈ ਬਾਗੀ ਉਹ ਫਕਰਾ। ਐਡਾ ਪਿੱਠ ਤੇ ਗੜ ਕਿਹਦੇ ਨਿਕਲ ਗਿਆ ਸੀ? ਤੁਹਾਡੇ ਭਰਾ ਦੇ। ਜੇ ਚਿੱਟਾ ਪੀਣੋਂ ਬੰਦੇ ਹੋ ਜੇ ਉਹ ਫਕਰਾ, ਮੋਟਰਸਾਈਕਲ ਗਹਿਣੇ ਕੌਣ ਧਰਾਇਆ ਦੀ ਓਏ ਫਕਰਾ? ਜੇ ਕਿਰਪਾ ਹੋ ਜੇ ਸਾਰਾ ਕੰਮ ਹੀ ਠੀਕ ਹੋ ਜੇ ਫਕਰਾ। ਤੂੰ ਖੱਬੇ ਕਮਰੇ 'ਚ ਪੈਣਾ ਓਏ ਫਕਰਾ। ਰਜਾਈ ਨੂੰ ਅੱਗ ਕਿਹਨੇ ਲਾ ਲਈ ਦੀ? ਤੁਹਾਡੇ ਭਰਾ ਹੀ ਨੇ ਕੋਈ ਰਜਾਈ ਨੂੰ ਅੱਗ ਤਾਂ ਨਾ ਲਾ ਲਈ ਦੀ ਚਿੱਟਾ ਪੀਂਦੇ ਹੋਏ ਬੱਕਰਾ। ਚੱਲ ਬਾਬਾ ਓਏ।
ਜੈ ਹੋ। ਹੋ ਲੈ ਤੇਰੀ ਤੇਰੀ ਭੰਗ ਰਗੜਾ ਵੇ ਪੰਗਾ ਪੀੜਿਆ ਵੇ ਮਸਤ ਫਕੀਰਾ। ਤੇਰੀ ਰੱਬ ਤੇਰੀ ਭੰਗ ਰਗੜਾ ਪੰਗਾ ਪੀੜਿਆ ਵੇ ਮਸਤ ਫਕੀਰਾ। ਤੇਰੀ ਰੱਬ ਤੇਰੀ ਭੰਗ ਰਗੜਾ ਪੰਗਾ ਪੀੜਿਆ ਵੇ ਮਸਤ।
ਜੇ ਕਿਰਪਾ ਹੋ ਜੇ ਕੰਮੇ ਠੀਕ ਹੋ ਜੇ ਫਕਰਾ। ਪਰਦੇ 'ਚ ਰੱਖ ਲਈਏ ਕਿ ਦੱਸ ਦਈਏ ਹੈ ਬੱਕਰਾ? ਤੀਜਾ ਵਿਆਹ ਕਰਾਉਣ ਨੂੰ ਕੌਣ ਕਹਿੰਦਾ ਸੀ? ਤੁਹਾਡਾ ਭਰਾ ਸੀ। ਐਦਾ ਪਰਦੇ ਦੀਆਂ ਗੱਲਾਂ ਹੋਰ ਵੀ ਨਾ ਠੀਕ ਹੋ ਜੂ ਠੀਕ ਮੱਥਾ। ਚੱਲ ਬਾਬਾ।
ਆਪ ਨਾ ਪਿਆਲੇ ਪੰਜ ਦੇ, ਤੈਨੂੰ ਹੈਗਾ ਭੰਗਾਂ ਦਾ ਚਾਅ। ਬਿਨਾਂ ਪਿਆਲੇ ਭੰਗ ਦੇ, ਤੈਨੂੰ ਹੈਗਾ ਭੰਗਾਂ ਦਾ ਚਾਅ। ਬਿਨਾਂ ਪਿਆਲੇ ਭੰਗ ਦੇ।